ਹਾਂਜੀ, ਲਓ ਵੀ ਮਿੱਤਰੋ, ਫੇਰ ਆ ਗਿਆ ਕੰਮ ਡੀ ਪੀ ਸੀ ਤੇ, ਜਿੱਥੇ ਆਪਾਂ ਇੱਕ ਦੋ ਵੀਡੀਓ ਵੀ ਪਾਈਆਂ ਸੀਗੀਆਂ। ਤੇ ਹਰ ਇੱਕ ਦਾ ਤਰੀਕਾ ਪਾਉਣ ਦਾ ਵੱਖਰਾ ਗਾ। ਕਿਸੇ ਨੇ 3 ਇੰਚੀ ਪਾਉਂਦਾ ਕੋਈ, ਕੋਈ 4 ਇੰਚੀ ਪਾਉਂਦਾ, ਕੋਈ ਵਾਈਬ੍ਰੇਟਰ ਮਾਰ ਕੇ ਪਾਉਂਦਾ, ਕੋਈ ਕਿਵੇਂ ਪਾਉਂਦਾ। ਅਸੀਂ 1.5 ਇੰਚੀ ਫਰਮਾ ਬਣਾਇਆ ਹੋਇਆ ਗਾ, ਅਸੀਂ ਇੰਨੀ ਪਾਉਂਦੇ ਆਗੇ। ਤੇ ਬਾਕੀ ਨਾ ਵੀ ਚਲੋ ਹਰੇਕ ਦਾ ਤਰੀਕਾ ਆਪਣਾ ਵੱਖਰਾ ਗਾ, ਹਰੇਕ ਦਾ ਆਪਣਾ ਰੇਟ ਵੱਖਰਾ ਗਾ, ਹਨਾ। ਕੰਮ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਹੀ ਅੱਜ ਕੱਲ੍ਹ ਕੰਮ ਹੁੰਦਾ ਗਾ। ਕੋਈ ਵੀ ਕੰਮ ਨਹੀਂ ਰੇਟ ਤੋਂ ਬਿਨਾਂ ਤਾਂ ਹੁਣ ਸਮਾਨ ਪਾਉਣਾ ਜਾਂ ਕੰਮ ਕਰਨਾ, ਚਾਹੇ ਲੇਬਰ ਰੇਟ ਤੇ ਆ, ਚਾਹੇ ਵਿਦ ਮਟੀਰੀਅਲ ਆ, ਔਖਾ ਹੋ ਜਾਂਦਾ, ਹਨਾ। ਸਾਰੇ ਸਿਆਣੇ ਆਗੇ। ਬਾਕੀ ਇੱਕ ਦੂਜੇ ਦੀਆਂ ਵੀਡੀਓ ਕੱਲੀਆਂ ਦੇਖ ਕੇ ਨਾ ਕੰਮ ਕਿਹਾ ਕਰੋ ਵੀ ਆ ਯਾਰ ਉਹ ਕੰਮ ਐਂ ਕਰਦਾ, ਉਹ ਕੰਮ ਐਂ ਕਰਦਾ ਗਾ। ਅਗਲੇ ਦਾ ਰੇਟ ਵੀ ਪੁੱਛਿਆ ਕਰੋ ਵੀ ਕੀ ਰੇਟ ਕੀਤਾ ਹੋਇਆ ਗਾ, ਵੀ ਓਨਾ ਅਸੀਂ ਰੇਟ ਦੇ ਰਹੇ ਆਂਗੇ। ਜੇ ਕਿਸੇ ਨੂੰ ਨਾ ਪੈਸੇ ਚਾਰ ਬਣਨਗੇ, ਫੇਰ ਹੀ ਅਗਲਾ ਖੁਸ਼ ਹੋ ਕੇ ਕੰਮ ਕਰਦਾ ਹੁੰਦਾ, ਨਹੀਂ ਤਾਂ ਕੋਈ ਵੀ ਨਹੀਂ ਅੱਜ ਕੱਲ੍ਹ ਕਰਦਾ, ਹਨਾ। ਆਪਦੇ ਘਰੋਂ ਪੈਸੇ ਲਾ ਕੇ ਕੋਈ ਨਹੀਂ ਕਿਸੇ ਦਾ ਬਣਾ ਕੇ ਦਿੰਦਾ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਸਾਰਿਆਂ ਦਾ।